ਤੁਸੀਂ ਕਿਹਾ ਵੀ ਮੇਰੇ ਕੋਲ ਸਬੂਤ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਇਹ ਨਸ਼ੇ ਦੇ ਆਦੀ ਨੇ, ਇਹ ਨਸ਼ਾ ਕਰਦੇ ਨੇ। ਕਿਹੜਾ ਕਿਹੜਾ ਨਸ਼ਾ ਕਰਦੇ ਆ?
ਲਾ ਗੈਂਗ, ਗੁੰਡਾ ਗੈਂਗ ਮੈਂ ਕਹੂੰਗਾ, ਜਿਹੜੇ ਅੰਮ੍ਰਿਤਪਾਲ ਦੀਆਂ ਭੇਡਾਂ ਆ। ਦੀਪ ਸਿੱਧੂ ਸੱਚ ਕਹਿੰਦਾ ਸੀ ਵੀ ਭੇਡਾਂ।
ਹੂੰ ਹੂੰ ਛੱਡ ਦਿੱਤਾ, ਇਹ ਆਦੀ ਨੇ ਜੀ, ਇਹ ਨਸ਼ਾ ਪੀਂਦੇ ਨੇ ਜੀ, ਮੇਰੇ ਕੋਲ ਸਬੂਤ ਨੇ। ਮੈਂ ਕਹਿਣਾ ਚਾਹੁੰਦਾ ਵੀ ਇਹ ਇਹ ਮਸਲਾ ਕਿੱਥੋਂ ਆ ਗਿਆ?
ਦੇਖੋ ਜੀ ਮਖੂ ਸਾਹਿਬ, ਮੈਂ ਇਹਨਾਂ ਦੀ ਖਾਲਸਾ ਵਹੀਰ ਦੇ ਵਿੱਚ ਰਿਹਾ, ਖਾਲਸਾ ਵਹੀਰ ਦੇ ਵਿੱਚ ਰਿਹਾ।
ਹੂੰ
ਇੱਕ ਇਹਨਾਂ ਦਾ ਇੱਕ ਕਥਾਵਾਚਕ ਨਵਾਂ ਨਵਾਂ ਬਣਿਆ, ਉਹ ਕਹਿੰਦਾ ਵੀ ਸ਼ੁੱਧ ਵੈਸ਼ਨੂੰ ਝੋਨਾ ਲਵਾਓ, ਵੀ ਭਈਏ ਜਿਹੜੇ ਤਮਾਕੂ ਖਾਂਦੇ ਆ ਉਹ ਹੱਥਾਂ ਨਾਲ ਝੋਨਾ ਲਾਉਂਦੇ ਤੇ ਝੋਨੇ ਦਾ ਝਾੜ ਘੱਟ ਨਿਕਲਦਾ।
ਹੂੰ ਜੀ।
ਉਹਦੀਆਂ ਫੋਟੋਆਂ ਵੀ ਹਰਪ੍ਰੀਤ ਦੇ ਨਾਲ ਹੈਗੀਆਂ। ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਹਰਪ੍ਰੀਤ ਆ ਵੀ ਤਮਾਕੂ ਲਾਉਂਦਾ।
ਹੂੰ
ਜਿੰਨੇ ਕੋ ਅਸਲ ਵਿੱਚ ਗੱਲ ਕੀ ਆ ਵੀ ਇਹਨਾਂ ਦੀ ਟਰੋਲ ਆਰਮੀ ਜਿਹੜੀ ਬਘੇਲਾ ਗੈਂਗ, ਗੁੰਡਾ ਗੈਂਗ ਮੈਂ ਕਹੂੰਗਾ, ਜਿਹੜੇ ਅੰਮ੍ਰਿਤਪਾਲ ਦੀਆਂ ਭੇਡਾਂ ਆ। ਦੀਪ ਸਿੱਧੂ ਸੱਚ ਕਹਿੰਦਾ ਸੀ ਵੀ ਭੇਡਾਂ ਮੁੰਨੀਆਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ।
ਹੂੰ ਹੂੰ ਹੂੰ
ਅਸਲ ਵਿੱਚ ਇਹਨਾਂ ਦੀ ਟਰੋਲ ਆਰਮੀ ਬਘੇਲਾ ਗੈਂਗ ਦੀ ਬਹੁਤ ਵੱਡੇ ਪੱਧਰ ਤੇ ਆ। ਜਿਹੜਾ ਕੋਈ ਵਿਚਾਰਾ ਏਦਾਂ ਕੋਈ ਬੋਲਦਾ, ਉਹਦੇ ਪਿੱਛੇ ਕਮੈਂਟਾਂ 'ਚ ਦੇ ਤੇਰੇ ਦੀ ਲੈ ਤੇਰੇ ਦੀ, ਅਗਲਾ ਫਿਰ ਨਾ ਸ਼ਰਮ ਦਾ ਮਾਰਾ ਚੁੱਪ ਕਰ ਜਾਂਦਾ।
ਮੈਂ ਕਹਿੰਦਾ ਜੀ ਉਹ ਛੱਡ ਦਿਓ, ਬਘੇਲੇ ਕੀ ਕਹਿੰਦੇ ਨੇ, ਕਮੈਂਟ 'ਚ ਕੀ ਕਹਿੰਦੇ ਨੇ। ਤੁਸੀਂ ਕਿਹਾ ਵੀ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਜਿਹੜਾ ਤੇ ਕੱਲ ਦੋਸ਼ ਲੱਗੇ ਨੇ।
ਪੀਂਦਾ ਜੀ, ਪੀਂਦਾ ਪੀਂਦਾ, ਗਰੰਟੀ ਆ। ਮੈਂ ਫੋਟੋਆਂ ਦੇ ਦੂੰ ਤੁਹਾਨੂੰ, ਅੰਮ੍ਰਿਤਪਾਲ ਦੀਆਂ ਦੂੰ, ਅੰਮ੍ਰਿਤਪਾਲ ਵੀ ਪੀਂਦਾ ਜੀ।
ਨਹੀਂ ਯਾਰ, ਹੱਦ ਹੋ ਗਈ।
ਹੋਰ ਦੱਸੋ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ, ਮੈਂਬਰ ਆਫ ਪਾਰਲੀਮੈਂਟ।
ਹਾਂਜੀ ਹਾਂਜੀ, ਪੀਂਦੇ ਆ ਸਾਰੇ ਹੀ, ਗੋਲੀਆਂ ਖਾਂਦੇ ਸੀ।
ਨਹੀਂ, ਜਦੋਂ ਫਿਰ ਇੱਕ ਗੱਲ ਦੱਸੋ ਤੁਸੀਂ।
ਖਾਲਸਾ ਵੀਰ ਦੇ ਵਿੱਚ ਮਖੂ ਸਾਹਿਬ ਸੁਣੋ ਮੇਰੀ ਗੱਲ, ਮੈਂ ਵਿੱਚ ਰਿਹਾ ਜੇ।
ਹੂੰ
ਇਹ ਜਦੋਂ ਨਾ ਇਹ ਗ੍ਰੰਥੀ ਸਿੰਘਾਂ ਨੂੰ ਪੈਸੇ ਦੇਣੇ, ਗਰੀਬ ਸਿੱਖ ਦੀ ਮਦਦ ਕਰਨੀ, ਕਿਹੜੇ ਦੀ ਮਦਦ ਕੀਤੀ ਦੱਸੋ?
ਹੂੰ ਆਪਾਂ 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 ਸਾਰੀਆਂ ਗੱਲਾਂ, ਮੈਂ ਕਹਿੰਦਾ
ਇਹ ਜਦੋਂ ਚੜਾਵਾ ਇਕੱਠਾ ਹੋ ਜਾਂਦਾ ਸੀ, ਪੰਜ ਪੰਜ ਹਜ਼ਾਰ ਦੀ ਗੱਟੀ ਬਣਾਉਂਦੇ ਸੀ, ਨਾਲ ਦੇ ਮੁੰਡਿਆਂ ਨੂੰ ਵੰਡਿਆ ਜਾਂਦਾ ਸੀ ਵੀ ਲੈ ਵੀ ਜੋ ਖਾਣਾ ਪੀਣਾ ਖਾ ਲਓ।
ਕੁਲਜੀਤ ਸਿੰਘ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਣਾ ਵਾ। ਆਪਾਂ ਖਾਲਸਾ ਵਹੀਰ ਦੇ ਵਿੱਚ ਕਿੰਨਾ ਰੁਪਈਆ ਸੀ, ਕਿਵੇਂ ਵੰਡਿਆ ਜਾਂਦਾ ਸੀ, ਇਹ ਸਾਰੀ ਗੱਲ ਨੂੰ ਛੱਡੀਏ। ਤੁਸੀਂ ਕਿਹਾ ਵੀ ਮੇਰੇ ਕੋਲ ਸਬੂਤ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਇਹ ਨਸ਼ੇ ਦੇ ਆਦੀ ਨੇ, ਇਹ ਨਸ਼ਾ ਕਰਦੇ ਨੇ। ਕਿਹੜਾ ਕਿਹੜਾ ਨਸ਼ਾ ਕਰਦੇ ਆ?
ਆ ਜੋ ਕੁਛ ਤੁਹਾਡੇ ਜੋ ਕੁਛ ਆਉਣ ਡਿਆ ਤੁਹਾਡੇ ਸਾਹਮਣੇ ਹੀ ਆਉਂਦਾ, ਸਮੈਕ ਵਗੈਰਾ, ਗੋਲੀਆਂ ਵਗੈਰਾ ਸਾਰਾ ਕੁਝ ਖਾਂਦੇ ਹੀ ਆ ਇਹ ਬਾਜੇ ਕੇ ਖਾਂਦੇ।
ਹੂੰ ਨਹੀਂ, ਪਰ ਪੁਲਿਸ ਨੇ ਪੁਲਿਸ ਨੇ ਜਿਹੜਾ ਵਕੂਆ ਬਣਾਇਆ ਹੈ, ਕੁਲਜੀਤ ਸਿੰਘ ਇੱਕ ਵਾਰ ਗੱਲ ਸੁਣੋ, ਪੁਲਿਸ ਨੇ ਜਿਹੜਾ ਵਕੂਆ ਬਣਾਇਆ ਆ ਹਨਾ, ਉਹ ਬਣਾਇਆ ਫਿਲੌਰ ਦਾ।
ਤੁਸੀਂ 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 ਮੇਰੀ ਗੱਲ ਸੁਣੋ, ਇਹ ਇਕੱਲੇ ਹਾਂਜੀ
ਤੇ ਤੁਹਾਨੂੰ ਲੱਗਦਾ ਨਹੀਂ ਪਤਾ ਵੀ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਕਰੀਬ ਚਿੱਟਾ ਮਿਲ ਜਾਂਦਾ?
ਹਾਂਜੀ,
ਜਦੋਂ ਪਿੰਡ ਦੇ ਵਿੱਚੋਂ ਚੀਜ਼ ਮਿਲਦੀ ਹੋਵੇ ਤੇ ਫਿਰ ਫਿਲੌਰ ਲੈ ਫਿਲੌਰ ਲੈ ਲਿਜਾਣ ਦੀ ਕੀ ਲੋੜ ਪਈ ਹੈ?
ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜਿਹਨੂੰ ਪਤਾ ਹੋਵੇ ਆਸੇ-ਪਾਸੇ ਸਾਰੇ ਜਗ੍ਹਾ ਰੌਲਾ ਪਿਆ।
ਹੂੰ ਹੂੰ
ਅੰਮ੍ਰਿਤਪਾਲ ਨੇ ਖੁਦ ਇਹ ਜਥੇ ਦੇ ਵਿੱਚ ਗੱਲ ਕਹੀ ਸੀ ਵੀ ਮੇਰੇ ਭਰਾ ਨੂੰ ਜਥੇ ਦੀ ਗੱਡੀ ਨਹੀਂ ਕਿਸੇ ਨੇ ਦੇਣੀ। ਇਹਦੇ ਤੋਂ ਤਾਂ ਘਰ ਦੇ ਵੀ ਔਖੇ ਸੀ, ਇਹਦੀ ਘਰ ਵਾਲੀ ਇਹ ਤੋਂ ਔਖੀ ਆ।
ਹੂੰ ਹੂੰ
ਜਿੱਦਣ ਇਹ ਜਥਾ ਲੈ ਕੇ ਹਜੂਰ ਸਾਹਿਬ ਗਏ ਆ, ਉਦਣ ਇਹਦੀ ਘਰ ਵਾਲੀ ਹਰਪ੍ਰੀਤ ਦੀ ਗੁੱਸੇ ਹੋ ਗਏ ਚਲੇ ਗਈ ਸੀ ਕਿਤੇ।
ਹੂੰ
ਦੋਵਾਂ ਦਿਨਾਂ ਬਾਅਦ ਉਹ ਮੁੜੀ ਵੀ ਮੇਰੇ ਘਰ ਵਾਲਾ ਆਹ ਕੰਮ ਕਰਦਾ।
ਭਾਜੀ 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 ਇੱਕ ਫੈਮਿਲੀ ਮੈਟਰ ਆ, ਆਪਾਂ ਉਹਨੂੰ ਇੱਕ ਸਾਈਡ ਤੇ ਰੱਖ ਦਈਏ। ਤੁਸੀਂ ਹੋ ਸਕਦਾ ਕਿ ਵਧੀਆ ਬੁਲਾਰੇ ਹੋਵੋ, ਹੋ ਸਕਦਾ ਤੁਹਾਡੀ ਘਰਵਾਲੀ ਨਾਲ ਤੁਹਾਡੀ ਬਣਦੀ ਨਾ ਹੋਵੇ, ਹੋ ਸਕਦਾ ਤੁਸੀਂ ਪੰਥਕ ਤੌਰ ਤੇ ਬੜੀਆਂ ਮਹਾਨ ਸੇਵਾਵਾਂ ਕਰਦੇ ਹੋਵੋ ਹਨਾ, ਪਰ ਪਰਿਵਾਰਕ ਤੌਰ ਦੇ ਉੱਪਰ ਤੁਹਾਡੀ ਬਿਲਕੁਲ ਨਾ ਬਣਦੀ ਹੋਵੇ।
ਹਾਂਜੀ ਹਾਂਜੀ,
ਅਕਸਰ ਐਸਾ ਹੋ ਜਾਂਦਾ। ਆਪਾਂ ਇਸ ਚੀਜ਼ ਨੂੰ ਛੱਡੀਏ।
ਨਹੀਂ ਉਹ ਤਾਂ ਗੱਲ ਠੀਕ ਹੈ ਤੁਹਾਡੀ ਗੱਲ ਮੈਂ, ਪਰ ਇਹਦੇ ਨਸ਼ੇ ਤੋਂ ਸਾਰੇ ਔਖੇ ਸੀ।
ਇੱਕ ਮਿੰਟ, ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ, ਨਹੀਂ ਨਹੀਂ, ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ ਕੁਲਜੀਤ ਸਿੰਘ, ਆਪਾਂ ਆਪਾਂ ਨੂੰ ਲੋਕ ਸੁਣਦੇ ਪਏ ਯਾਰ, ਆਪਾਂ ਨਾ ਹੁਣ ਸਿਆਣੇ ਬੰਦੇ ਆ, ਆਪਾਂ ਕੋਈ ਟਾਈਮ ਪਾਸ ਨਹੀਂ ਲੋਕਾਂ ਦਾ ਕਰਦੇ ਪਏ।
ਮੇਰੀ ਗੱਲ ਸੁਣੋ। ਹਾਂਜੀ ਹਾਂਜੀ, ਬਿਲਕੁਲ।
ਹਰ ਕਿਸੇ ਦਾ ਟਾਈਮ ਕੀਮਤੀ ਹੈ।
ਬਿਲਕੁਲ ਬਿਲਕੁਲ
ਤੁਸੀਂ ਕਿਹਾ ਵੀ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਨਸ਼ੇ ਦੇ ਆਦੀ। ਮੈਂ ਪੁੱਛਿਆ ਕਿਹੜਾ ਨਸ਼ਾ, ਤੁਸੀਂ ਕਿਹਾ ਸਾਰੇ ਨਸ਼ੇ ਕਰਦੇ ਆ।
ਸਾਰੇ ਕਰਦੇ।
ਜਿਹੜੀ ਇਹ ਗੱਲ ਅੱਜ ਤੁਸੀਂ ਕਰਦੇ ਪਏ ਹੋ, ਇਹ ਗੱਲ ਪਹਿਲਾਂ ਕਿਉਂ ਨਾ ਫਿਰ ਤੁਸੀਂ ਦੱਸ ਦਿੱਤੀ?
ਪਹਿਲਾਂ ਕੀਤੀਆਂ ਜੀ, ਜਦੋਂ ਥਾਣੇ ਅਜਨਾਲੇ ਵਾਲੀ ਘਟਨਾ ਹੋਈ ਆ ਉਦੋਂ ਸਾਰਾ ਕੁਝ ਕੀਤਾ ਮੈਂ, ਇੰਟਰਵਿਊਆਂ ਚੱਕ ਕੇ ਵੇਖ ਲਓ।
ਹੂੰ ਜੀ।
ਅਸੀਂ ਅੱਜ ਦਾ ਨਹੀਂ, ਅਸੀਂ ਤਾਂ ਫੇਸਬੁੱਕ ਦਾ ਬਹੁਤ ਚਿਰ ਤੇ ਰੌਲਾ ਪਾਉਂਦੇ ਆ।
ਜੀ।
ਅੱਛਾ, ਇੱਕ ਬੇਨਤੀ ਮੈਂ ਹੋਰ ਕਰਦੇ ਆ, ਇਹ ਤੁਹਾਡੀ ਬਹਾਦਰੀ ਆ ਜਿਹੜੀ ਤੁਸੀਂ ਇੰਟਰਵਿਊ ਕਰ ਲਈ। ਬਹੁਤ ਸਾਰੇ ਪੱਤਰਕਾਰ ਤੇ ਜਿਹੜੇ ਆ ਜਿਹੜੇ ਇਹਨਾਂ ਦੇ ਇਹਨਾਂ ਤੋਂ ਡਰਦੇ ਕਰਕੇ ਸਾਡੀ ਇੰਟਰਵਿਊ ਨਹੀਂ ਕਰਦੇ।
ਹੂੰ
ਨਹੀਂ ਨਹੀਂ ਜੀ, ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਕਰਨੀ, ਨਹੀਂ ਨਹੀਂ ਜੀ, ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਕਰਨੀ।
ਹੂੰ ਹੂੰ ਨਹੀਂ, ਪਰ ਤੁਹਾਡੇ ਕੋਲ ਸਬੂਤ ਕੀ ਹੈ? ਇਸ ਤਰ੍ਹਾਂ ਤਾਂ ਹੁਣ ਮੈਂ ਕਹਿ ਦਿੰਦਾ ਵੀ ਕੁਲਜੀਤ ਸਿੰਘ ਜਦੋਂ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ ਹੰਡਰਡ ਪਰਸੈਂਟ ਮੈਨੂੰ ਸ਼ੋਰ ਹੈ ਜੀ ਕੁਲਜੀਤ ਸਿੰਘ ਨੇ ਨਸ਼ਾ ਕੀਤਾ ਸੀ, ਰੱਜ ਕੇ ਕੀਤਾ ਸੀ।
ਮੈਂ ਤੁਹਾਨੂੰ ਫੋਟੋ ਭੇਜਦਾ, ਇੱਕ ਇੱਕ ਮੈਂ ਫੋਟੋ ਭੇਜ ਦਿੰਦਾ ਤੁਹਾਨੂੰ, ਉਹ ਫੋਟੋ ਚਲਾ ਦਿਓ ਉਹਦੇ ਨਾਲ, ਔਰ ਜਿੱਥੋਂ ਮਰਜ਼ੀ ਟੈਸਟ ਕਰਾ ਲਿਓ ਲੈਬ ਚੋਂ, ਠੀਕ ਆ ਜੀ।
ਹਾਂ ਹਾਂ
ਜੇ ਉਹ ਝੂਠੀ ਨਿਕਲੂਗੀ ਤੇ ਫਿਰ ਮੈਨੂੰ ਕਹੋ, ਫਿਰ ਮੈਨੂੰ ਕਹੋ। ਹੋਰ ਦੱਸੋ ਜੀ, ਅੰਮ੍ਰਿਤਪਾਲ ਦੇ ਹੱਥ 'ਚ ਸਮਾਨ ਆ, ਹੋਰ ਦੱਸੋ।
ਹੂੰ ਨਹੀਂ, ਉਹਦਾ ਹੁਣ ਫੋਟੋ ਦੇ ਵਿੱਚ ਕੀ ਸਾਬਤ ਹੋਏਗਾ ਵੀ ਇਹ ਸਮਾਨ ਉਹੀ ਹੈ?
ਠੀਕ ਆ ਜੀ, ਫੋਟੋ ਦੇ ਉੱਤੇ ਦੀਦਾ ਹੀ ਆ ਨਾ, ਫੋਟੋ ਦੇ ਉੱਤੇ ਤੇ ਦੀਦਾ ਹੀ ਆ ਨਾ ਹੱਥ ਦੇ ਵਿੱਚ।
ਹਾਂ। ਹੂੰ ਹੂੰ
ਮੈਂ ਗਵਾਹ ਆ ਉਸ ਚੀਜ਼ ਦਾ, ਮੈਂ ਜੋ ਵੀ ਹੀਰ 'ਚ ਦੇਖਿਆ ਮੈਂ ਕਹੀ ਤੇ ਜਾਂਦਾ ਵੀ ਹੁਣ ਇਹ ਤੋਂ ਵੱਧ ਕਿ ਹੁਣ ਮੈਂ ਸੀਨਾ ਪਾੜ ਕੇ ਤੇ ਮਖੂ ਸਾਹਿਬ ਦਿਖਾ ਲਓ ਰਿਹਾ ਵੀ ਮੈਂ ਸੀਨਾ ਪਾੜ ਕੇ ਦਿਖਾ ਦਿਆਂ ਵੀ ਅੰਦਰ ਵੀ ਹਾਂਜੀ ਵੀ ਅੰਦਰ ਵੀਡੀਓ ਚੱਲਦੀ ਆ।
ਹੂੰ ਹੂੰ ਨਹੀਂ, ਜੇ ਉਹਦਾ ਕੋਈ ਟੈਸਟ ਹੋ ਜਾਂਦਾ ਆ, ਉਹਦੀ ਕੋਈ ਹੂੰ ਹੂੰ ਹੂੰ
ਤਾਂ ਕਰਾਉਣ ਕਰਾਉਣ ਜੀ ਸੱਦ ਕੇ ਹੁਣ ਉਹਦੇ ਭਰਾ ਦਾ ਵੀ ਟੈਸਟ ਹੋਇਆ ਹੀ ਆ, ਅੰਮ੍ਰਿਤਪਾਲ ਦਾ ਵੀ ਕਰਾ ਲੈਣ, ਬਾਜੇਕਾ ਦਾ ਵੀ ਕਰਾ ਲੈਣ, ਚਮਕੌਰ ਦਾ ਵੀ ਕਰਾ ਲੈਣ, ਵਰਿੰਦਰ ਦਾ ਵੀ ਕਰਾ ਲੈਣ। ਹੋਰ ਦੱਸੋ।
ਨਹੀਂ, ਆਪਾਂ ਬਾਜੇ ਨੂੰ ਇੱਕ ਪਾਸੇ ਕਰ ਦਈਏ, ਬਾਜੇ ਨੂੰ ਇੱਕ ਪਾਸੇ ਕਰ ਦਈਏ, ਗੱਲ ਜਿਹੜੀ ਚੱਲਦੀ ਪਈ ਹੈ ਨਾ, ਆਪਾਂ ਉੱਥੇ ਕਿ ਜਾ ਜਾਈਏ।
ਮੈਂ ਕਹਿੰਦਾ ਜੀ ਤੁਸੀਂ ਤੁਸੀਂ
ਜੇ ਸਰਕਾਰ ਡੋਪ ਟੈਸਟ ਕਰਨ ਤੇ ਆਵੇ ਸਰਦਾਰ ਸਾਹਿਬ, ਜੇ ਤੁਹਾਡਾ ਡੋਪ ਟੈਸਟ ਕਰਨ ਦੇ ਉੱਪਰ ਆਵੇ ਤੇ ਤੁਹਾਡੀ ਰਿਪੋਰਟ ਵੀ ਪੋਜ਼ਿਟਿਵ ਕੱਢ ਸਕਦੀ ਹੈ।
ਕਰਾ ਲੈਣ ਕਰਾ ਲੈਣ ਜੀ ਸੱਦ ਕੇ। ਮੈਂ ਕਿਹਾ ਜੀ ਜਦੋਂ ਮਰਜ਼ੀ, ਮੈਂ ਕਿਹਾ ਜੀ ਅਸੀਂ ਤੇ ਦੇਖ ਸਕਦੇ ਆ, ਚਦਰ ਧਾਰਾ ਵੀ ਸਕਦੇ ਹਾਂ ਅਸੀਂ ਕਿਹੜਾ।
ਪਰਮਿੰਦਰ ਝੋਟੇ ਦਾ ਕੱਢ ਲਿਆ ਸੀ ਨਾ। ਨਹੀਂ ਨਹੀਂ, ਮਾਨਸੇ ਵਾਲੇ ਪਰਮਿੰਦਰ ਝੋਟੇ ਦਾ ਕੱਢ ਲਿਆ ਸੀ ਨਾ ਉਹਨਾਂ ਨੇ, ਪੋਜ਼ਿਟਿਵ ਕਰ ਦਿੱਤੀ ਸੀ ਨਾ।
ਦੇਖੋ ਅਸੀਂ ਮੇਰੀ ਗੱਲ ਸੁਣੋ ਕੱਢਦੇ ਆ ਅਸੀਂ ਕੋਈ ਆਈਸ, ਮੇਰੀ ਗੱਲ ਸੁਣੋ, ਨਿਹੰਗ ਸਿੰਘ ਦੇਗ ਪੀਂਦੇ ਆ, ਡਲੇ ਛਕਦੇ ਆ, ਬੱਕਰੇ ਛਕਦੇ ਆ, ਪਰ ਨਿਹੰਗ ਸਿੰਘ ਆਈਸ ਨਹੀਂ ਲਾਉਂਦੇ, ਨਿਹੰਗ ਸਿੰਘ ਚਿੱਟਾ ਨਹੀਂ ਲਾਉਂਦੇ।
ਹੂੰ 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 ਹੂੰ
ਅਸੀਂ ਖੁਦ ਕਹਿੰਦੇ ਆ ਵੀ ਦੇਗ ਸਾਡੀ ਮਰਜ਼ਾਦਾ, ਸ਼ਰਧਾਈ ਸਾਡੀ ਮਰਜ਼ਾਦਾ, ਉਹ ਅਸੀਂ ਛਕਦੇ ਆ, ਠੀਕ ਹੈ ਨਾ ਜੀ।
ਹੂੰ
ਉਹ ਟੈਸਟ ਕਰਾ ਲਓ ਜਦੋਂ ਮਰਜ਼ੀ, ਓਪਨਲੀ ਚੈਲੰਜ ਹੈ, ਜਦੋਂ ਮਰਜ਼ੀ ਕਰਾ ਸਕਦੇ। ਹੋਰ ਦੱਸੋ।
ਹੂੰ ਹੂੰ ਹੂੰ।
ਠੀਕ ਆ ਜੀ।
ਪਰ ਹੁਣ ਇਸ ਮੁੱਦੇ ਦੇ ਉੱਪਰ ਆਪਾਂ ਸਰਕਾਰ ਨੂੰ ਘੇਰਨ ਦੀ ਬਜਾਏ, ਤੁਹਾਨੂੰ ਲੱਗਦਾ ਨਹੀਂ ਪਿਆ ਵੀ ਇਹੋ ਜਿਹੇ ਬਿਆਨ ਦੇ ਕੇ ਆਪਾਂ ਸਰਕਾਰ ਨੂੰ ਹੋਰ ਮਜ਼ਬੂਤ ਕਰਦੇ ਹਾਂ?
ਨਹੀਂ, ਸਰਕਾਰ ਨੂੰ ਘੇਰਨ ਦੀ ਮੇਰੀ,
ਪਰ ਇੱਕ ਚੀਜ਼ ਮੰਨ ਕੇ ਚੱਲਿਆ ਜੇ ਵੀ ਜੇ ਜੇ ਪੜੋਸੀ ਦੇ ਅੱਗ ਲੱਗੀ ਤੇ ਕੱਲ ਨੂੰ ਆਪਣੇ ਵੀ ਆ ਸਕਦੀ ਹੈ। ਜੇ ਅੱਜ ਅੰਮ੍ਰਿਤਪਾਲ ਸਿੰਘ ਦੇ ਭਰਾ ਤੇ ਤਸ਼ੱਦਦ ਹੋਇਆ ਨਾ, ਤੇ ਇਹ ਕੱਲ ਨੂੰ ਤੁਹਾਡੇ ਉੱਪਰ ਵੀ ਇਸ ਤਰੀਕੇ ਦਾ ਹੋ ਸਕਦਾ ਆ।
ਮੈਂ ਕਹਿੰਦਾ ਮਖੂ ਸਾਹਿਬ ਮੈਨੂੰ ਇਹ ਦੱਸੋ ਤੁਸੀਂ ਮੰਨਦੇ ਆ? ਮੈਂ ਨਹੀਂ ਇਹ ਮੰਨਦਾ ਵੀ ਪੁਲਿਸ ਨਜਾਇਜ਼ ਪਰਚਾ ਕਿਸੇ ਤੇ ਕਰਦੀ ਆ। ਪਰਚੇ ਸਾਡੇ ਤੇ ਵੀ ਹੋਏ ਆ, ਸਾਡੀ ਇਨਵੋਲਵਮੈਂਟ ਸੀ, ਪਰਚੇ ਹੋਏ ਆ, ਸਾਡੇ ਲੜਾਈਆਂ ਦੇ ਝਗੜੇ ਹੋਏ ਆ, ਝਗੜਿਆਂ ਦੇ ਹੋਏ।
ਅੱਛਾ ਬਾਈ ਜੀ, ਚਲੋ ਮੈਂ ਮੈਂ ਅੱਜ ਦੋਸ਼ ਨਹੀਂ ਲਾਉਂਦਾ, ਪਰ ਬਹੁਤ
ਪਰਚਾ ਕਦੀ ਗਲਤ ਨਹੀਂ ਹੁੰਦਾ। ਪੁਲਿਸ ਨੂੰ ਨਹੀਂ ਪਤਾ ਮੇਰੇ ਰਿਕਾਰਡ ਲੈ ਕੇ ਕੋਰਟ 'ਚ ਜਾਣਾ ਜੀ।
ਹੂੰ
ਕੱਲ ਨੂੰ ਜੱਜ ਨੌਕਰੀਆਂ ਖਾ ਜਾਂਦੇ ਆ, ਅਗਲੇ ਕਹਿੰਦੇ ਤੂੰ ਬੰਦਾ ਫੜ ਕੇ ਲਿਆਂਦਾ ਲਿਆਂਦਾ ਕਿੱਦਾਂ?
ਵੀਰ ਜੀ, ਇੱਥੇ ਝੂਠੇ ਮੁਕਾਬਲੇ ਵੀ ਹੋਏ ਐ, ਇੱਥੇ ਬਿਨਾਂ ਕਸੂਰ ਦੇ ਸਜ਼ਾ ਵੀ ਹੋਈਆਂ ਨੇ।
ਮੈਂ ਕਿਹਾ ਜੀ ਮਖੂ ਸਾਹਿਬ ਉਹ ਸਮਾਂ ਹੋਰ ਸੀ।
ਸਜ਼ਾ ਭੁਗਤਣ ਤੋਂ ਬਾਅਦ ਇਹ ਕਹਿ ਕੇ ਛੱਡ ਦਿੱਤਾ ਗਿਆ ਵੀ ਕੋਈ ਵੀ ਇਹਦਾ ਗੜਾ ਬਹੁਤ ਕੁਝ ਹੁੰਦਾ ਆ।
ਮੈਂ ਕਿਹਾ ਜੀ
ਇਹ ਗੱਲਾਂ ਛੱਡ ਦਿਓ, ਤੁਸੀਂ ਬਿਲਕੁਲ ਕਿਸੇ ਨੂੰ ਸੇਫ ਨਹੀਂ ਕਰ ਸਕਦੇ।
ਮੈਂ ਕਿਹਾ ਜੀ ਉਹ ਮਖਾ, ਮੇਰੀ ਗੱਲ ਸੁਣੋ, ਨਵੀਂ ਤੁਸੀਂ ਜਿਹੜੀ ਕਾਨੂੰਨ ਦੀ ਧਾਰਾ ਪੜ੍ਹ ਲਓ, ਜਦੋਂ ਕਿਸੇ ਦੇ ਕੋਲੋਂ ਨਸ਼ਾ ਬਰਾਮਦ ਹੁੰਦਾ, ਦੇਖੋ ਨਸ਼ਾ ਜਦੋਂ ਬਰਾਮਦ ਹੁੰਦਾ ਨਾ, ਮੇਰੀ ਗੱਲ ਸੁਣੋ ਮਖੂ ਸਾਹਿਬ, ਮੇਰੀ ਗੱਲ ਵੀ ਸੁਣ ਲਓ।
ਹੰਡਰਡ ਪਰਸੈਂਟ ਤੁਸੀਂ ਆਪ ਦੀ ਗਾਰੰਟੀ ਨਹੀਂ ਲੈ ਸਕਦੇ ਕੁਲਜੀਤ ਸਿੰਘ। ਹੂੰ
ਇੱਕ ਗਜ਼ਟਡ ਅਫਸਰ ਆਉਂਦਾ ਆ ਜਿਹੜਾ ਉਹਦੀ ਤਲਾਸ਼ੀ ਕਰਦਾ, ਉਹਨਾਂ ਨੇ ਮੌਕੇ ਤੇ ਡੀਐਸਪੀ ਬੁਲਾਇਆ, ਉਹਨੇ ਵੀਡੀਓਗ੍ਰਾਫੀ ਵੀ ਕੀਤੀ ਆ।
ਹੂੰ ਫਿਰ ਉਹਨੇ ਜਿਹੜੀ ਜਿਹੜੀ ਵੀਡੀਓਗ੍ਰਾਫੀ ਕੀਤੀ ਹੈ, ਉਹ ਜਨਤਕ ਕਿਉਂ ਨਹੀਂ ਕੀਤੀ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ?
ਮੌਕੇ ਆਉਣ ਤੇ ਤੁਹਾਨੂੰ ਜਦੋਂ ਮੈਂ ਕਿਹਾ ਜੀ ਉਹ ਕੋਰਟ 'ਚ ਕਰਨਗੇ ਜਨਤਕ, ਕੋਰਟ ਦੇ ਵਿੱਚ ਤਾਂ ਐਵੀਡੈਂਸ ਦੇਣਾ ਹੀ ਹੈ ਨਾ ਉਹਨਾਂ ਨੇ, ਜਦੋਂ ਟ੍ਰਾਇਲ ਚੱਲਿਆ ਪੁਲਿਸ ਨੇ ਦੇਣਾ ਹੈ ਤੇ ਆਪਾਂ ਤੁਹਾਨੂੰ ਉੱਥੇ ਦੇ ਦਿਆਂਗੇ।
ਹੂੰ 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 ਹੂੰ
ਪਰ ਮੈਂ ਨਹੀਂ ਮੰਨਦਾ ਵੀ ਇਹ, ਮੇਰੀ ਗੱਲ ਸੁਣੋ, ਨਸ਼ੇ ਦਾ ਉਹ ਆਦੀ ਸੀਗਾ ਪਹਿਲਾਂ ਤੋਂ ਹੀ, ਠੀਕ ਹੈ ਨਾ?
ਪਰ ਅਦਾਲਤ ਨੇ ਤਾਂ ਰਿਮਾਂਡ ਦਿੱਤਾ ਹੀ ਨਹੀਂ। ਹੂੰ
ਕਿੰਨਾ ਫੜਿਆ ਗਿਆ, ਕਿੰਨਾ ਇਹ 'ਚ ਗਿਆ, ਮੈਂ ਇਹ 'ਚ ਨਹੀਂ ਪੈਂਦਾ, ਪਰ ਜਿਹੜੇ ਆਦੀ ਹੈਗੇ ਬੰਦੇ ਉਹ ਹੈਗੇ ਆ।
ਇੱਕ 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 ਮੈਂ ਗੱਲ ਕਹਾਂ, ਇੱਕ ਮੈਂ ਗੱਲ ਕਹਾਂ ਕੁਲਜੀਤ ਸਿੰਘ, ਅੰਮ੍ਰਿਤਪਾਲ ਸਿੰਘ ਦਾ ਦੇਖੋ ਮੈਂ ਕਹਿੰਦਾ ਕਿ ਜਿੱਥੇ ਗਲਤ ਹੋਵੇਗਾ ਉਹਨੂੰ ਗਲਤ ਵੀ ਕਹਾਂਗੇ, ਜਿੱਥੇ ਸਹੀ ਉਹਨੂੰ ਸਹੀ ਵੀ ਕਹਾਂਗੇ, ਹਨਾ।
ਹਾਂਜੀ
ਇਸੇ ਪ੍ਰਕਾਰ ਤੁਹਾਡੇ ਨਾਲ ਜੇ ਕੁਲਜੀਤ ਸਿੰਘ ਜਿੱਥੇ ਸਹੀ ਹੋਏਗਾ ਉਹਨੂੰ ਸਹੀ ਕਹਾਂਗੇ, ਜਿੱਥੇ ਗਲਤ ਹੋਵੇਗਾ ਗਲਤ ਕਹਾਂਗੇ।
ਹਾਂਜੀ,
ਯਾਰ ਅਸੀਂ ਇੰਨੀ ਜੁਰਤ ਰੱਖਦੇ ਹਾਂ ਗਲਤ ਨੂੰ ਗਲਤ ਕਹਿਣ ਦੀ, ਹਨਾ।
ਗਲਤ ਕੰਮ ਹੈ।
ਅਸੀਂ ਕਿਸੇ ਦੇ ਅੰਧ ਭਗਤ ਹੈ ਨਹੀਂਗੇ।
ਬਿਲਕੁਲ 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 ਬਿਲਕੁਲ,
ਹੁਣ ਇੱਕ ਚੀਜ਼ ਮਾੜੀ ਜੀ ਦੱਸੋ, ਅੰਮ੍ਰਿਤਪਾਲ ਸਿੰਘ ਨੇ ਵਹੀਰ ਚਲਾਈ, ਵਹੀਰ ਦੇ ਵਿੱਚ ਕਿੰਨੇ ਸਿੰਘ ਵੀ ਰਹੇ ਆ, ਵਹੀਰ ਦੇ ਵਿੱਚ ਕਿੰਨੇ ਇਕੱਠ ਵੀ ਹੁੰਦੇ ਰਹੇ ਆ, ਨਾ ਕਿਸੇ ਨੂੰ ਨਹੀਂ ਦੱਸਿਆ ਵੀ ਇਹ ਨਸ਼ਾ ਕਰਦਾ, ਕੱਲਾ ਤੁਹਾਨੂੰ ਹੀ ਕਿਉਂ ਦਿਸਦਾ ਪਿਆ ਵੀ ਨਸ਼ਾ ਕਰਦਾ?
ਹਾਂਜੀ ਬਿਲਕੁਲ। ਮੈਂ ਤੁਹਾਨੂੰ ਦੱਸੀ ਤੇ ਜਾਨਾ ਵੀ ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਉਹ ਬਰਿੰਦਰ ਵਿਚਾਰੇ ਨੇ ਕਮੈਂਟ ਹੀ ਕੀਤਾ ਸੀ, ਉਹਦਾ ਕੀ ਕੀਤਾ, ਉਹਨੂੰ ਕੁੱਟ-ਕੁੱਟ ਕੇ ਲਾਲ ਕਰਤਾ।
ਹੂੰ
ਉਹੀ ਹਾਲ ਇਹਨਾਂ ਨੇ ਮੇਰਾ ਕਰਨਾ ਸੀ, ਠੀਕ ਹੈ ਨਾ ਜੀ?
ਹੂੰ
ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਤੇ ਚੁੱਕ ਚੁੱਕ ਕੇ ਉਹਨੂੰ ਘਰੋਂ ਕੱਢਣ ਤੱਕ ਜਾਂਦੇ ਆ।
ਹੂੰ
ਤੇ ਸੱਚ ਬੋਲਣ ਦੀ ਹਿੰਮਤ ਕਈਆਂ ਕਈਆਂ ਚ ਹੁੰਦੀ ਆ, ਅੰਦਰੋਂ ਖਾਤੀ ਸਾਰਿਆਂ ਨੂੰ ਮਖੂ ਸਾਹਿਬ ਪਤਾ।
ਨਹੀਂ ਹੁਣ ਤੇ ਉਹ ਫਿਰ ਮੈਂਬਰ ਆਫ ਪਾਰਲੀਮੈਂਟ ਵੀ ਹੈ, ਹੁਣ ਕਿਹੜੀ ਪਾਵਰ ਘਟ ਗਈ?
ਉਹ ਮੇਰੀ
ਹੁਣ ਤਾਂ ਪਾਵਰ ਵਧੀ ਹੈ ਸਗੋਂ, ਤੇ ਤੁਸੀਂ ਅੱਜ ਕਿਉਂ ਬੋਲਦੇ ਪਏ ਹੋ?
ਤੇ ਫਿਰ ਮੈਂ ਕਹਿੰਦਾ ਜੀ ਅਸੀਂ ਤਾਂ ਪਹਿਲਾਂ ਵੀ ਬੋਲਦੇ ਸੀ, ਅਸੀਂ ਤਾਂ ਸੱਚ ਬੋਲਣਾ, ਸਾਡੇ ਸਿਰ ਤੇ ਹੱਥ ਬਾਬੇ ਨਾਨਕ ਦਾ, ਅਸੀਂ ਸੱਚ ਬੋਲਣਾ, ਚਾਹੇ ਉਹ ਮੈਂਬਰ ਪਾਰਲੀਮੈਂਟ ਬਣ ਜਾਵੇ, ਚਾਹੇ ਉਹ ਮੁੱਖ ਮੰਤਰੀ ਬਣ ਜਾਵੇ।
ਹੂੰ ਹੂੰ ਮੈਨੂੰ ਲੱਗਦਾ ਵੀ ਜਿੱਦਣ ਦੀ ਮੈਨੂੰ ਲੱਗਦਾ ਵੀ ਮੈਨੂੰ ਲੱਗਦਾ ਵੀ ਜਿੱਦਣ ਦੀ ਬੀਜੇਪੀ ਜੁਆਇਨ ਕੀਤੀ, ਤੁਹਾਨੂੰ ਲੱਗਦਾ ਨਹੀਂ ਵੀ ਉਦੋਂ ਦਾ ਤੁਸੀਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਰਨ ਲੱਗ ਪਏ ਹੋ?
ਨਹੀਂ, ਅਸੀਂ ਕੋਈ ਬੀਜੇਪੀ ਜੁਆਇਨ ਨਹੀਂ ਕੀਤੀ, ਪਿਆਰ ਸਾਡਾ ਸਾਰਿਆਂ ਨਾਲ ਹੀ ਆ, ਠੀਕ ਹੈ ਨਾ ਜੀ?
ਹੂੰ ਹੂੰ
ਫਿਰ ਤੁਹਾਡੇ ਨਾਲ ਕਿਹੜਾ ਨਹੀਂ ਹੈਗਾ?
ਜੀ ਨਹੀਂ, ਪਰ ਫੋਟੋਆਂ ਚੰਗੀਆਂ ਵਾਇਰਲ ਹੋਈਆਂ ਨੇ ਨਾ, ਫੋਟੋਆਂ ਚੰਗੀਆਂ ਚੰਗੇ ਪੱਧਰ ਪੱਧਰ ਤੇ ਵਾਇਰਲ ਹੋਈਆਂ ਨੇ।
ਕੋਈ ਪੋਲੀਟੀਕਲ ਪਾਰਟੀ ਨਾ ਅਸੀਂ ਜੁਆਇਨ ਕੀਤੀ। ਦੇਖੋ ਦੇਖੋ ਫੋਟੋਆਂ ਵਾਇਰਲ ਹੋਈਆਂ, ਉਹ ਮੈਂ ਆਪ ਹੀ ਕੀਤੀਆਂ ਆ।
ਹੂੰ
ਬਈ ਭਾਈ ਜਦੋਂ ਕੋਈ ਸਰਕਾਰ ਦੁਆਰੇ ਕਿਸੇ ਨੂੰ ਕੋਈ ਦੁੱਖ ਪੈਂਦਾ ਨਾ, ਹੁਣ ਮੰਨ ਲਓ ਕਿ ਪੁਲਿਸ ਢਿੱਲੀ ਕਾਰਵਾਈ ਕਰ ਰਹੀ ਹੈ, ਇੱਕ ਬਜ਼ੁਰਗ ਮਾਤਾ ਆ, ਉਹ ਐਸਸੀ ਆ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਉਹਨੂੰ ਐਸਸੀ ਕਮਿਸ਼ਨ ਦੇ ਚੇਅਰਮੈਨ ਕੋਲ ਖੜਨਾ ਪਊਗਾ ਨਾ ਵੀ ਆ ਇਹਦੀ ਸੁਣ ਲਓ ਜੀ ਮਾੜੀ ਜੀ ਗੱਲ।
ਹੂੰ ਹੂੰ
ਉਹ ਐਸਸੀ ਕਮਿਸ਼ਨ ਦਾ ਚੇਅਰਮੈਨ ਬੀਜੇਪੀ ਦਾ, ਤੇ ਉੱਥੇ ਫੋਟੋ ਵੀ ਇਹਦੇ ਨਾਲ ਲਾਉਣੀ ਆ ਤੇ ਲਾਉਣੀ ਆ, ਤੇ ਇਹਦਾ ਮਤਲਬ ਕਿ ਬੀਜੇਪੀ ਜੁਆਇਨ ਹੋ ਗਈ ਫਿਰ।
ਹੂੰ ਹੂੰ ਨਹੀਂ ਨਹੀਂ, ਪਰ ਇਹ ਇਹਦਾ ਮਤਲਬ ਕੀ ਹੋ ਗਿਆ ਵੀ ਜੇ ਬੀਜੇਪੀ ਜੁਆਇਨ ਕਰੋਗੇ ਤਾਂ ਹੀ ਉਹ ਸੁਣੇਗਾ ਐਸਸੀ ਕਮਿਸ਼ਨ?
ਨਹੀਂ, ਜੁਆਇਨ ਕਰਨਾ ਕਿਉਂ ਜ਼ਰੂਰੀ ਆ?
ਹਾਂ, ਨਹੀਂ ਜੇ ਫੋਟੋਆਂ ਕਰਵਾਵਾਂਗੇ ਤਾਂ ਹੀ।
ਤਾਂ ਹੁਣ ਅਸੀਂ ਮੇਰੀ ਗੱਲ ਸੁਣੋ, ਏਦਾਂ ਤੇ ਸੁਖਬੀਰ ਬਾਦਲ ਦੇ ਨਾਲ ਫੋਟੋਆਂ, ਇੱਕ ਮਿੰਟ, ਇੱਕ ਸੁਖਬੀਰ ਬਾਦਲ ਦੇ ਨਾਲ ਫੋਟੋਆਂ ਜੀ, ਕਿਹੜੇ ਪੋਲੀਟੀਕਲ ਲੀਡਰ ਦੇ ਨਾਲ ਫੋਟੋਆਂ ਨਹੀਂ ਮੇਰੀਆਂ ਜੀ, ਤੁਸੀਂ ਇਹ ਦੱਸੋ।
ਚਲੋ ਆਪਾਂ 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 ਕੁਲਜੀਤ ਸਿੰਘ ਕੁਲਜੀਤ ਸਿੰਘ ਕੁਲਜੀਤ ਸਿੰਘ ਕੁਲਜੀਤ ਸਿੰਘ ਇੱਕ ਗੱਲ ਦੱਸੋ ਮੈਨੂੰ, ਅੰਮ੍ਰਿਤਪਾਲ ਸਿੰਘ ਨੇ ਜਦੋਂ ਖਾਲਸਾ ਵਹੀਰ ਚਲਾਈ ਏ, ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ ਨੇ ਔਰ ਜਿਸ ਦਲੀਲ ਦੇ ਨਾਲ, ਦੇਖੋ ਮੈਂ ਹਰ ਬੰਦੇ ਦੀ ਕਿਸੇ ਅਦਾ ਦਾ ਕਾਇਲ ਹੁੰਨਾ ਵਾਂ, ਮੈਂ ਚੰਮ ਦਾ ਕਦੀ ਕਾਇਲ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ,
ਜਿੱਦਣ ਮੈਨੂੰ ਲੱਗਦਾ ਵੀ ਕੁਲਜੀਤ ਸਿੰਘ ਨੇ ਗੱਲ ਸੋਹਣੀ ਕੀਤੀ, ਮੈਂ ਕੁਲਜੀਤ ਸਿੰਘ ਦੀ ਗੱਲ ਤੋਂ ਵੀ ਕਾਇਲ ਹੋ ਜਾਵਾਂਗਾ।
ਬਿਲਕੁਲ ਜੀ,
ਅੰਮ੍ਰਿਤਪਾਲ ਸਿੰਘ ਨੇ ਜਿਸ ਪੱਧਰ ਦੀਆਂ ਦਲੀਲਾਂ ਦਿੱਤੀਆਂ, ਜਿਸ ਤਿਆਰੀ ਹੋਮਵਰਕ ਪੂਰਾ ਕਰਕੇ ਪੱਤਰਕਾਰ ਆਉਂਦੇ ਰਹੇ ਆ ਵੀ ਅੱਜ ਇਹਨੂੰ ਘੇਰਨਾ, ਔਰ ਜਿਸ ਤਰੀਕੇ ਨਾਲ ਉਹਨਾਂ ਨੇ ਜਵਾਬ ਦੇ ਕੇ ਉਹਨਾਂ ਨੂੰ ਨਿਰ ਉੱਤਰ ਕੀਤਾ, ਤੁਹਾਨੂੰ ਲੱਗਦਾ ਵੀ ਨਸ਼ਾ ਕਰਨ ਵਾਲਾ ਬੰਦਾ ਇਸ ਤਰੀਕੇ ਨਾਲ ਜਵਾਬ ਦੇ ਸਕਦਾ?
ਹਾਂਜੀ।
ਨਸ਼ਿਆਂ ਦਾ ਜਿਹੜਾ ਆਦੀ ਬੰਦਾ ਹੁੰਦਾ ਆ, ਇਸ ਤਰੀਕੇ ਦੀਆਂ ਦਲੀਲਾਂ ਦੇ ਸਕਦਾ ਹੈ?
ਮੇਰਾ ਖਿਆਲ ਹੈ ਨਾ ਮਖੂ ਸਾਹਿਬ, ਮੇਰੇ ਤੋਂ ਮੇਰੇ ਤੋਂ ਵੱਧ ਜਾਣਦੇ, ਜਿਹੜਾ ਨਸ਼ਾ ਕਰਦਾ ਹੁੰਦਾ ਨਾ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਅਵਲ ਟਵਲੀਆਂ ਕਿੱਦਾਂ ਮਾਰਨੀ, ਉਹ ਅਵਲ ਟਵਲੀਆਂ ਹੀ ਮਾਰਦਾ।
ਹੂੰ ਨਹੀਂ ਭਾਜੀ, ਅਵਲ ਟਬਲੀ ਜੇ ਹੁੰਦੀ ਨਾ ਤੇ ਲੋਕ ਪ੍ਰਭਾਵਿਤ ਨਹੀਂ ਹੁੰਦੇ, ਲੋਕ ਬੜੇ ਸਿਆਣੇ ਹੋ ਗਏ ਆ।
ਤੇ ਅਵਲ ਟਵਲੀ ਕਰਕੇ ਹੀ ਮੈਂ, ਮੇਰੀ ਗੱਲ ਸੁਣੋ, ਅਵਲ ਟਵਲੀ ਕਰਕੇ ਇੱਕ ਕੁੜੀ ਦੀ ਲੜਾਈ ਨੂੰ ਪੰਥ ਦੀ ਲੜਾਈ ਬਣਾਤਾ।
ਨਹੀਂ ਭਾਜੀ, ਜਿਹੜੀਆਂ ਦਲੀਲਾਂ ਜਿਹੜੀਆਂ ਪੱਤਰਕਾਰਾਂ ਨੂੰ ਹੂੰ
ਅਵਲ ਟਵਲੀ ਕਰਕੇ ਇੱਕ ਕੁੜੀ ਦੀ ਲੜਾਈ ਨੂੰ ਪੰਥ ਦੀ ਲੜਾਈ ਬਣਾਤਾ।
ਹੂੰ
ਜੇ ਅਸੀਂ ਬੀਜੇਪੀ ਜੁਆਇਨ ਕੀਤੀ ਤੇ ਬੀਜੇਪੀ ਵਾਲਿਆਂ ਨੇ ਸਾਡੀਆਂ ਫੋਟੋਆਂ ਤਾਂ ਅਸੀਂ ਕੋਈ ਥਾਣੇ ਤੇ ਹਮਲਾ ਤਾਂ ਨਹੀਂ ਨਾ ਕੀਤਾ, ਅਸੀਂ ਕਿਤੇ ਪੁਲਿਸ ਤਾਂ ਨਹੀਂ ਨਾ ਕੁੱਟੀ, ਠੀਕ ਹੈ ਨਾ?
ਹੂੰ ਹੂੰ ਨਹੀਂ ਭਾਜੀ, ਦੇਖੋ ਕਿਤੇ ਆ ਕੇ ਥਾਣੇ ਘੇਰਨੇ ਵੀ ਪੈਂਦੇ ਨੇ ਜਦੋਂ ਬਿਲਕੁਲ ਬਿਲਕੁਲ ਤੁਹਾਡੀ ਨਹੀਂ ਸੁਣਵਾਈ ਹੁੰਦੀ, ਕਿਤੇ ਆ ਕੇ ਤੁਹਾਨੂੰ ਆਪਦਾ ਪ੍ਰੋਟੈਸਟ ਕਰਨਾ ਪੈਂਦਾ ਆ, ਪੀਸਫੁਲੀ ਪ੍ਰੋਟੈਸਟ, ਬਿਨਾਂ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਅਪੜਾਏ।
ਪਰਚੇ ਕਿਤੇ ਨਹੀਂ ਦਰਜ ਹੁੰਦੇ ਹੁਣ ਵੀ। ਤੇ ਨਹੀਂ, ਗੱਲ ਸੁਣੋ, ਤੇ ਪ੍ਰੋਟੈਸਟ ਦੇ ਵਿੱਚ ਹਾਂ ਪੀਸਫੁਲੀ ਕਰੋ, ਪੀਸਫੁਲੀ, ਮੇਰੇ ਕੋਲ ਪੀਸਫੁਲੀ ਕਰੋ ਨਾ, ਵੀ ਕਿੱਥੇ ਲਿਖਿਆ ਵੀ ਆ ਕੇ ਥਾਣਾ ਘੇਰ ਕੇ ਤੇ ਪੁਲਿਸ ਨੂੰ ਬਾਹਰ ਕੱਢ ਕੇ ਤੇ ਥਾਣੇ ਤੇ ਕਬਜ਼ਾ ਕਰ ਲਓ।
ਯਾਰ ਤੁਸੀਂ ਅੱਜ ਤੱਕ ਥਾਣਾ ਨਹੀਂ ਘੇਰਿਆ, ਫਿਰ ਇਹ ਗੱਲ ਤੇ ਗੱਲ ਕੁਲਜੀਤ ਸਿੰਘ ਇਸ ਗੱਲ ਤੇ ਨਾ, ਜਿਹੜੇ ਮਹਾਂਪੁਰਖਾਂ ਦੇ ਨਾਲ ਤੁਸੀਂ ਜੁੜੇ ਹੋ, ਮੈਂ ਚਲੋ ਨਾਮ ਨਹੀਂ ਲੈਂਦਾ, ਕਿੰਤੂ ਨਹੀਂ ਕਰਦਾ, ਕਦੀ ਥਾਣੇ ਥਾਣੇ ਨਹੀਂ ਗਏ ਯਾਰ ਆਪਾਂ, ਕਦੀ ਆਪਾਂ ਥਾਣਾ ਨਹੀਂ ਘੇਰਿਆ, ਕਦੀ ਤੁਸੀਂ ਉੱਥੇ, ਇੱਕ ਮਿੰਟ ਜੀ ਇੱਕ ਮਿੰਟ, ਕਦੀ ਐਸਐਚਓ ਡੀਐਸਪੀ ਨੂੰ ਤੁਸੀਂ ਇਹ ਗੱਲ ਨਹੀਂ ਕਹੀ ਵੀ ਜਾਂ ਤੇ ਆਹ ਕੰਮ ਕਰ ਦਿਓ, ਨਹੀਂ ਤੇ ਫਿਰ ਕੱਲ ਸਾਨੂੰ ਆਹ ਕਾਰਵਾਈਆਂ ਕਰਨੀਆਂ ਪੈਣੀਆਂ, ਕਦੀ ਨਹੀਂ ਕਿਹਾ।
ਮੈਂ ਕਿਹਾ ਜੀ ਗਏ ਆ, ਮੈਂ ਕਿਹਾ ਜੀ ਗਏ ਆ, ਅਸੀਂ ਘਰਾਓ ਕੀਤਾ ਪਰ ਥਾਣੇ ਤੇ ਹਮਲਾ ਨਹੀਂ ਕੀਤਾ। ਆ ਤੇ ਕਹਿੰਦੇ ਆ, ਪਰ ਇਹ ਥੋੜਾ ਅਸੀਂ ਗੁਰੂ ਸਾਹਿਬ ਨੂੰ ਪਾਲਕੀ, ਅਸੀਂ ਪਾਲਕੀ ਸਾਹਿਬ ਲੈ ਕੇ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਤਾਂ ਨਹੀਂ ਗਏ ਮਖੂ ਸਾਹਿਬ, ਅਸੀਂ ਕਦੀ ਗੁਰੂ ਸਾਹਿਬ ਨੂੰ ਢਾਲ ਬਣਾ ਕੇ ਤਾਂ ਨਹੀਂ ਨਾ ਗਏ।
ਤੇ ਫਿਰ ਤੇ ਪੀਸਫੁਲੀ ਆਪਾਂ ਪ੍ਰੋਟੈਸਟ ਕਰਦੇ ਹਾਂ, ਪਬਲਿਕ ਪ੍ਰਾਪਰਟੀ ਨੂੰ ਬਿਨਾਂ ਨੁਕਸਾਨ ਅਪੜਾਏ। ਹੂੰ
ਪਾਲਕੀ ਸਾਹਿਬ ਲੈ ਕੇ ਕਿਤੇ ਗਏ ਤੇ ਦੱਸੋ ਤੁਸੀਂ ਸਾਨੂੰ।
ਯਾਰ ਦੋ ਚੀਜ਼ਾਂ ਹੁੰਦੀਆਂ ਨੇ, ਹੁਣ ਤੁਸੀਂ ਢਾਲ ਕਹਿੰਦੇ ਹੋ, ਉਹ ਓਟ ਕਹਿੰਦੇ ਆ, ਹੁਣ ਦੋ ਚੀਜ਼ਾਂ ਦਾ ਫਰਕ ਆ ਗਿਆ। ਮੈਂ ਕਹਿੰਦਾ ਇਹ ਵੀ ਚੀਜ਼ ਨੂੰ ਇੱਕ ਪਾਸੇ ਕਰ ਦਿਓ, ਹੁਣ ਦੇ ਮੁੱਦੇ ਦੇ ਉੱਪਰ ਆ ਜਾਓ।
ਮੈਂ ਕਿਹਾ ਜੀ ਪਹਿਲਾ ਇਕੱਠ ਉੱਥੇ ਨਹੀਂ ਸੀ ਹੁੰਦਾ ਮਖੂ ਸਾਹਿਬ, ਪਹਿਲਾ ਇਕੱਠ ਨਹੀਂ ਸੀ ਹੋਇਆ।
ਮੈਨੂੰ ਐਂ ਲੱਗਦਾ ਪਿਆ ਮੈਨੂੰ ਐਂ ਲੱਗਦਾ ਪਿਆ ਵੀ ਵਹੀਰ ਦੇ ਵਿੱਚੋਂ ਜਿਵੇਂ ਤੁਸੀਂ ਦੱਸਿਆ ਵੀ ਹਿੱਸੇ ਮਿਲਦੇ ਸੀ, ਚਲੋ ਮੈਨੂੰ ਤੇ ਨਹੀਂ ਪਤਾ ਤੇ ਨਾ ਹੀ ਮੈਂ ਕਿਸੇ ਦਾ ਦੋਸ਼ ਲਾਉਣਾ ਵਾ, ਮੈਨੂੰ ਲੱਗਦਾ ਵੀ ਤੁਹਾਨੂੰ ਹਿੱਸਾ ਮਿਲਿਆ ਨਹੀਂ।
ਨਹੀਂ, ਹੁਣ ਤੁਹਾਨੂੰ ਕਿੱਦਾਂ, ਤੁਹਾਡੀ ਮੂੰਹ ਦੀ ਗੱਲ ਹੀ ਆ ਵੀ ਵਹੀਰ ਚੋਂ ਹਿੱਸਾ ਮਿਲਦਾ ਸੀ, ਹਿੱਸਾ ਪੰਜ ਪੰਜ ਹਜ਼ਾਰ ਹੀ ਮਿਲਦਾ ਸੀ।
ਤੁਸੀਂ ਤੁਸੀਂ ਸ਼ਬਦ ਵਰਤਿਆ ਨਾ, ਮੈਂ ਤਾਂ ਕਰਕੇ ਵੀ ਤੁਹਾਨੂੰ ਲੱਗਦਾ ਵੀ ਹਿੱਸਾ ਜ਼ਿਆਦਾ ਮਿਲਿਆ ਨਹੀਂ।
ਹਿੱਸਾ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਜੀ ਹਿੱਸਾ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਸਬੂਤ ਤੁਹਾਨੂੰ ਦੇ ਦੂੰ ਬਘੇਲੇ ਦੀ ਹਿੱਸਾ ਦੇਣ ਦੀ ਕੋਸ਼ਿਸ਼ ਕੀਤੀ, ਅਸੀਂ ਨਹੀਂ ਲਿਆ, ਪਰ ਅਸੀਂ ਸੱਚ ਬੋਲਣਾ ਇਸ ਕਰਕੇ ਨਹੀਂ ਲਿਆ।
ਕੁਲਜੀਤ ਸਿੰਘ, ਆਪਾਂ ਪਤਾ ਕੀ ਕਰੀਏ, ਤੁਸੀਂ ਤੁਸੀਂ ਹੁਣ ਜਿਹੜਾ ਐਡਾ ਵੱਡਾ ਦੋਸ਼ ਲਾਇਆ ਆ ਵੀ ਇਹ ਨਸ਼ਿਆਂ ਦੇ ਆਦੀ ਸੀ, ਵਹੀਰਾਂ ਦੇ ਵਿੱਚ ਸਾਰੇ ਨਸ਼ਿਆਂ ਦੇ ਆਦੀ ਸੀ, ਮੈਨੂੰ ਸਬੂਤ ਦਿਓ।
ਹਾਂ ਕੋਈ ਨਹੀਂ, ਕੱਟੋ ਫੋਨ, ਮੈਂ ਤੁਹਾਨੂੰ ਫੋਟੋ ਭੇਜ ਦਿੰਦਾ।
ਬਸ ਠੀਕ ਹੈ ਜੀ, ਮੈਂ ਫੋਟੋ ਤੁਹਾਡੀ ਆਹ ਰਿਕਾਰਡਿੰਗ ਦੇ ਨਾਲ ਹੀ ਲਾ ਦਿੰਦਾ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਹੈ ਜੀ।
ਓਕੇ ਜੀ, ਓਕੇ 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 ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।